ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? P B ਇਕੱਤੀ ਮਾਨਸਾ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਵੈਸੇ ਮੌਸਮ ਬਹੁਤ ਵਧੀਆ ਹੋਇਆ ਪਿਆ, ਮੀਂਹ ਹੈ ਨਹੀਂ ਅੱਜ, ਪਰਮਾਤਮਾ ਕਰੇ ਨਹੀਂ ਪਵੇ। ਤੇ ਰਾਤ ਆਪਣੇ ਨਾ ਹਮ, ਬੁਢਲਾਡੇ ਤੋਂ ਸਹੁਰੇ ਨੇ ਆਪਣੇ, ਸਾਲੀ ਹੈ ਮੇਰੀ, ਉਹਦੇ ਕੋਲੇ ਰਾਤ ਲੜਕਾ ਹੋਇਆਗਾ ਤੇ ਉੱਥੇ ਚੱਲੇ ਸੀ। ਮੈਨੂੰ ਉਹਨਾਂ ਦਾ ਫੋਨ ਆਇਆ ਸੀ, ਮੈਂ ਕਿਹਾ ਚਾਹ ਪਾਣੀ ਫੜਾ ਆਈਏ ਚੱਲ। ਤੇ ਜਾ ਰਹੇ ਹਾਂ ਬਸ ਹੁਣ ਅਸੀਂ, ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ ਨੰਨੇ ਮੁੰਨੇ ਬੱਚੇ ਦੀ ਵੀਡੀਓ ਫੋਟੋ ਦਿਖਾਵਾਂਗੇ ਤੁਹਾਨੂੰ। ਕੋਈ ਚਾਹ ਬਣਾ ਲਈ, ਚਾਹ ਦੀਆਂ ਤਿਆਰੀਆਂ ਨੇ, ਜਾਣ ਲੱਗੇ ਬਸ ਆਪਾਂ।
ਪੀਓ ਜੀ ਚਾਹ ਸਾਰੇ ਜਣੇ।
ਨੂਰ ਵੀ ਜਾਊਗਾ। ਤੇ ਆਹ ਦੇਖੋ ਮਿੱਤਰੋ, ਬਹੁਤ ਸੋਹਣੀ ਧੁੱਪ ਨਿਕਲੀ ਅੱਜ, ਵਧੀਆ ਮੌਸਮ ਹੈ। ਸੋ ਚੱਲਦਾ ਤੁਹਾਨੂੰ ਦਿਖਾਉਣੇ ਆਪਣੇ। ਲਓ ਜੀ, ਆਪਾਂ ਚੱਲੇ ਆ ਚਾਹ ਵਗੈਰਾ ਲੈ ਕੇ ਹਸਪੀਟਲ ਦੇ ਵਿੱਚ। ਰਾਤ ਵੀ ਗਏ ਸੀ ਅਸੀਂ, ਰਾਤ ਥੋੜਾ ਜਿਹਾ ਹਨੇਰਾ ਹੋ ਗਿਆ ਸੀਗਾ ਤੇ ਫਿਰ ਸਾਨੂੰ ਜਲਦੀ ਆਉਣਾ ਪਿਆ। ਹੁਣ ਜਾਂਦੇ ਹਾਂ, ਤੁਹਾਨੂੰ ਦਿਖਾਉਣੇ। ਨੰਨਾ ਮੁੰਨਾ ਜਵਾਕ ਹੈ ਸਾਡਾ। ਓਏ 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 ਓਏ। ਹਾਂ ਵੀ ਓ ਮੁੰਡਿਆ, ਸੁੱਤਾ ਪਿਆ ਹੈਗਾ, ਉੱਠ ਜਾ ਓਏ। ਨੂਰ ਵੀ ਆਇਆ ਸਾਡਾ, ਨੂਰ। ਕੀ ਨਾਂ ਰੱਖਿਆ ਵਾ ਨੂਰ? ਕੀ ਨਾਂ ਰੱਖਿਆ ਕਾਕੇ ਦਾ? ਹੈਂ, ਦੱਸ।
ਰਤਨਜੋਤ।
ਰਤਨਜੋਤ, ਹਾਂ, ਰਤਨਜੋਤ ਸਿੰਘ ਨਾਮ ਰੱਖਿਆ ਦਾ ਹੈ। ਚੱਲ ਵਧੀਆ ਬਈ। ਰਤਨਜੋਤ। ਅੱਛਾ, ਆ ਦਾਦੀ ਬੈਠੀ ਹੈ ਇਹਦੀ ਮੁੰਡੇ ਦੀ, ਆ ਇਹਦੀ ਮੰਮੀ ਹੈ ਸਾਲੀ ਮੇਰੀ।
ਚੱਲ ਵਧੀਆ ਬਾਈ, ਪਰਮਾਤਮਾ ਨੇ ਵਧੀਆ ਕਿਰਪਾ ਕਰੀ ਹੈ ਨਾ। ਨੂਰ ਦੀ ਮਾਸੀ ਨੇ ਖਵਾਤੀ ਇਹਨੂੰ ਗੁਲਾਬ ਜਾਮਣਾ। ਹੈ ਨੂਰ, ਮੈਂ ਖਾਣੀ ਆ? ਕਿਉਂ ਖਾ ਲਾ। ਹੂੰ ਗੁਲਾਬ ਜਾਮਣ ਖਾ ਲਓ, ਗੁਲਾਬ ਜਾਮਣ, ਗੁਲਾਬ ਜਾਮਣ ਖਾਓ। ਕਾਗਜ਼ ਵੀ ਲਾ ਦੇ ਬਈ। ਗੁਲਾਬ ਜਾਮਣ ਖਾ ਲਓ ਮਿੱਤਰੋ, ਚੱਕ ਲਓ, ਚੱਕੋ ਵੀ ਚੱਕੋ, ਚੱਕੀ।
ਬਸ ਚੱਕ ਚੱਕ ਤੂੰ।
ਬਸ ਕੋਈ ਨਹੀਂ, ਕੋਈ ਨਹੀਂ, ਚੱਕ ਲਾ ਅਗਲਾ। ਕਰੋ ਮੂੰਹ ਮਿੱਠਾ ਸਾਰੇ ਜਾਣੇ। ਤੂੰ ਵੀ ਖਾ ਰਾਣੀ।
ਨਾ, ਮੈਂ ਨਹੀਂ ਖਾਣਾ।
ਖਾ ਲਓ, ਖਾ ਲਓ।
ਨਾ ਨਾ, ਮੈਂ ਨਹੀਂ ਖਾਣਾ।
ਕਿਉਂ?
ਖਾ ਲੈ ਮਿੱਠਾ ਵੈਸੇ।
ਲੈ ਸਾਨੂੰ ਸਾਡਾ ਤਾਂ ਮੂੰਹ ਮਿੱਠਾ ਕਰਾਤਾ।
ਖਾ ਲੈ ਪਹਿਲਾਂ।
ਹੋਰ ਖਾ ਲਾ।
ਖਾ ਲੈ।
ਉਹਦਾ ਮੂੰਹ ਮਿੱਠਾ ਕਰਾ ਦੋ, ਮੁੰਡੇ ਦੀ ਮਾਂ ਦਾ ਤਾਂ ਮਿੱਠਾ ਮੂੰਹ ਕਰਾਓ।
ਕਰਾ ਤਾ ਦੇ।
ਲਓ ਜੀ ਮਿੱਤਰੋ, ਆਪਾਂ ਹਸਪਤਾਲ ਤੋਂ ਲੈ ਕੇ ਪਤਾ ਘਰਾਂ ਨੂੰ ਚੱਲੇ ਆ। ਇਹ ਆ ਗਿਆ ਹਸਪੀਟਲ ਰੋਡ, ਬੈਂਕਾਂ ਨੇ ਰੋਡ ਹਸਪੀਟਲ, ਸਾਰੇ ਬੈਂਕ ਅੱਗੇ ਨੇ, ਆ ਇੱਧਰ ਹਸਪੀਟਲ ਨੇ ਪਿੱਛੇ। ਨੰਨੇ ਮੁੰਨੇ ਬੱਚੇ ਦਰਸ਼ਨ ਕਰਕੇ ਆਏ ਆ। ਦੇਖ ਕੇ ਉਹਦੇ ਕਮੈਂਟ ਜ਼ਰੂਰ ਕਰਿਓ ਹਨਾ। ਸੋਹਣਾ ਸੀ ਬੱਚਾ। ਕੀ ਨਾਂ ਰੱਖਿਆ ਸੀ ਦਾ? ਰਤਨਜੋਤ ਸਿੰਘ ਨਾਮ ਰੱਖਿਆ, ਬਹੁਤ ਸੋਹਣਾ ਗਾ। ਵਿਚਾਰੇ ਗਰੀਬ ਨੇ ਬਹੁਤ, ਪਰਮਾਤਮਾ ਨੇ ਚਲੋ ਵਧੀਆ ਝੋਲੀ ਭਰੀ ਜਾਂਦਾ ਸੀ ਹਨਾ। ਸ਼ੁਕਰ ਆ ਬਹੁਤ ਬਹੁਤ। ਅਸਾਂ ਬਹੁਤ ਚਿਰ ਦੇ ਉਡੀਕੀ ਜਾਂਦੇ ਸੀਗੇ ਪਰਮਾਤਮਾ ਨੂੰ ਰੱਬ ਬੇਟੇ ਦੇਵੇ, ਤੇ ਸੋ ਮਾਲਕ ਨੇ ਆਪਣੀ ਸੁਣੀ ਹੈ ਵਧੀਆ। ਲਓ ਜੀ ਮਿੱਤਰੋ, ਤੁਹਾਨੂੰ ਸਾਡਾ ਸਕੂਲ ਦਿਖਾਉਣੇ ਆ। ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਮੈਂ ਪੜ੍ਹਿਆ ਇੱਥੇ। ਆਹ ਦੇਖੋ, ਇਹ ਹੁਣ ਸਕੂਲ ਆਫ ਐਮੀਨੈਂਸ ਬਣ ਗਿਆ। ਪਹਿਲਾਂ ਜਿਵੇਂ ਚੱਲਦੇ ਹੁੰਦੇ ਆਪਣੇ government senior secondary school boy ਲੜਕਿਆਂ ਦਾ ਸੀਗਾ ਇਹ। ਹੂੰ ਬਾਰ੍ਹਵੀਂ ਤੱਕ ਇੱਥੇ ਪੜ੍ਹਾਈ ਕੀਤੀ ਆਪਾਂ। ਉਸ ਤੋਂ ਬਾਅਦ ਗ੍ਰੈਜੂਏਸ਼ਨ ਨਹਿਰੂ ਕਾਲਜ ਦੇ ਵਿੱਚ ਕਰੀ ਸੀ ਆਪਾਂ। ਉਹ ਵੀ ਕੀ ਦਿਨ ਸੀ ਯਾਰ, ਬੜੇ ਨਜ਼ਾਰੇ ਹੁੰਦੇ ਸੀ ਹਨਾ। ਉਹ ਦਿਨ ਵਾਪਸ ਨਹੀਂ ਆਉਂਦੇ, ਬੜੇ ਸੋਹਣੇ ਦਿਨ ਹੁੰਦੇ ਸੀ। ਨਾਲੇ ਪੜ੍ਹਦੇ ਸੀ, ਨਾਲੇ ਖੇਡਦੇ ਸੀ ਨਾ, ਮਸਤੀ ਹੁੰਦੀ ਸੀ। ਚਲੋ ਬਾਕੀ ਉਮਰ ਲੰਘਦੀ ਜਾਂਦੀ, ਤੁਹਾਨੂੰ ਪਤਾ ਹੀ ਆ।
ਵਧੀਆ, ਬਹੁਤ ਵਧੀਆ ਸਕੂਲ ਆ ਮਿੱਤਰੋ। ਲਓ ਜੀ ਮਿੱਤਰੋ, ਆਪਾਂ ਆ ਗਏ ਘਰੇ ਤੇ ਮੋਟਰਸਾਈਕਲ ਆਪਾਂ ਢੱਕ ਲਿਆ। ਤੇ ਮੀਂਹ ਦਾ ਹਜੇ ਮੌਸਮ ਦਾ ਕੁਛ ਨਹੀਂ ਪਤਾ, ਹਜੇ ਚੱਲੀ ਜਾਂਦਾ। ਆਹ ਦੇਖੋ, ਹਜੇ ਵੀ ਕਣੀਆਂ ਡਿੱਗੀ ਜਾਂਦੀਆਂ ਨੇ। ਲਓ ਜੀ, ਆਪਾਂ ਘਰੇ ਆ ਗਏ ਤੇ ਹਸਪੀਟਲ ਜਾ ਆਏ। ਲਓ ਜੀ ਮਿੱਤਰੋ, ਆਪਾਂ ਘਰੇ ਆ ਗਏ।
ਕੀ ਖਾਣਾ ਕਹਿੰਦੇ ਜਿੰਗੋ।
ਬੱਚੇ ਨੂੰ ਦੇਖ ਕੇ ਪਤਾ ਲੱਗ ਗਿਆ ਉਹਨਾਂ ਦਾ, ਸੋਹਣਾ ਬੱਚਾ ਆਪਣਾ। ਫੋਟੋਆਂ 'ਚ ਨਹੀਂ ਪਤਾ ਲੱਗਦਾ ਹਨਾ, ਜਦੋਂ ਫੋਟੋ ਭੇਜੀ ਉਹਨਾਂ ਨੂੰ ਤਾਂ ਹੋਰ ਕਿਵੇਂ ਜਿਹਾ ਲੱਗਿਆ, ਤੇ ਜਾ ਕੇ ਪਤਾ ਲੱਗਦਾ ਬਹੁਤ ਸੋਹਣਾ ਨਾਈਸ ਆ ਬੱਚਾ। ਤੇ ਵਿਚਾਰੇ ਆਪ ਹੀ ਗਰੀਬ ਨੇ ਘਰੋਂ ਉਹ। ਵਧੀਆ ਹੋ ਗਿਆ, ਪਰਮਾਤਮਾ ਨੇ ਵਧੀਆ ਸੁਣੀ ਉਹਨਾਂ ਦੀ, ਰੱਬ ਨੇ ਭਾਗ ਲਾਤੇ, ਰੰਗ ਲਾਤੇ। ਪਰਮਾਤਮਾ ਹਰੇਕ ਨੂੰ ਬਖਸ਼ੇ, ਪੁੱਤਰ ਦੀ ਦਾਤ ਜ਼ਰੂਰ ਬਖਸ਼ੇ, ਵਾਹਿਗੁਰੂ ਕਿਰਪਾ ਰੱਖੇ। ਤੇ ਉਹਨਾਂ ਨੇ ਵਿਚਾਰਿਆਂ ਨੇ ਮਿੱਠਾ ਮੂੰਹ ਵੀ ਕਰਾਇਆ, ਬੜੀ ਖੁਸ਼ੀ ਹੁੰਦੀ ਹੈ ਨਾ, ਸੋਹਣਾ ਲੱਗਿਆ। ਆ ਵਿਚਾਰਾ ਉਹ ਦਿਹਾੜੀ ਕਰਦਾ ਗਾ ਮੁੰਡਾ, ਤੇ ਬੁਢਲਾਡੇ ਦੇ ਨੇ ਇਹ, ਆਪਣੇ ਜਾਣ ਪਛਾਣ ਦੇ ਨੇ। ਆਪਣਾ ਜਿਹੜਾ ਸਹੁਰਾ ਪਰਿਵਾਰ ਆ, ਉਹ ਉਹਨਾਂ ਦੇ ਨਾਲ ਹੀ ਨੇ। ਵੈਸੇ ਉਹ ਮਤਲਬ ਕਿ ਬੁੜੇ ਇਹਨਾਂ ਦੇ ਬਜ਼ੁਰਗ ਆਪਸ ਦੇ ਵਿੱਚ ਕਨੈਕਟ ਸੀਗੇ, ਵੀ ਚਾਚੇ ਤਾਇਆਂ ਦੇ ਜਿਵੇਂ ਵੀ ਆਪਾਂ ਕਹਿੰਦੇ ਹੁੰਦੇ ਆ ਨਾ, ਤੇ ਉਵੇਂ ਸੀਗੇ। ਤੇ ਆਪਾਂ ਨੂੰ ਵਧੀਆ ਰੱਖਦੇ ਨੇ ਵਿਚਾਰੇ ਇਹ, ਆਉਂਦੇ ਜਾਂਦੇ ਨੇ। ਤੇ ਚਲੋ ਆਪਣਾ ਵੀ ਫਰਜ਼ ਬਣਦਾ ਸੀ, ਆਪਾਂ ਚਾਹ ਪਾਣੀ ਦੇ ਆਏ ਦੋ ਦਿਨ, ਵਧੀਆ ਹੋ ਗਿਆ। ਸੋ ਚਲੋ ਜੀ, ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਆਪਣਾ ਚੈਨਲ ਸਬਸਕ੍ਰਾਈਬ ਕਰਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਧੰਨਵਾਦ ਜੀ।